ਦਰਅਸਲ ਮੱਧ ਵਰਗ ਦੇ ਵਿੱਚ ਅਸੀਂ ਸਾਰੇ ਹੀ ਹਾਂ, ਸਾਰੇ ਹੀ ਹਾਂ। ਮੱਧ ਵਰਗ ਤੋਂ ਉੱਚਾ ਉੱਠਦਾ ਹੈ ਸੰਤ, ਭਗਤ। ਉਹ ਜਿਹੜਾ ਮੱਧ ਵਰਗ ਤੋਂ ਉੱਚਾ ਉੱਠ ਗਿਆ, ਇੱਕ ਦਾ ਤਾਲਮੇਲ ਹੋਰ ਦਾ ਨਹੀਂ ਹੁੰਦਾ ਮੱਧ ਵਰਗ ਦੇ ਨਾਲ, ਉਹ ਪਾਗਲ ਦਾ, ਉਹ ਮੱਧ ਵਰਗ ਤੋਂ ਥੱਲੇ ਹੈ। ਹੁਣ ਦੋ ਮਨੁੱਖਾਂ ਦਾ ਤਾਲਮੇਲ ਸੰਸਾਰ ਦੇ ਨਾਲ ਨਹੀਂ ਹੈਗਾ, ਸੰਸਾਰ ਨਾਲ ਤਾਲਮੇਲ ਆ ਮੱਧ ਵਰਗੀ ਦਾ, ਜਿਹੜਾ ਮੱਧ ਵਰਗ ਦੇ ਵਿੱਚ ਆ। ਮੱਧ ਵਰਗ ਦੇ ਵਿੱਚ ਆਮ ਸੰਸਾਰ ਜਨਤਾ ਨੜਿਨਵੇਂ ਪਰਸੈਂਟ ਮੱਧ ਵਰਗ ਦੇ, ਨੜਿਨਵੇਂ ਪਰਸੈਂਟ ਕੀ ਕੋਈ ਕੋਟਨ ਮੇ ਨਾਨਕ ਕੋ ਨਾਰਾਇਣ ਜਾਂ ਚੀਤ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ, ਉਹ ਕਹਿੰਦੇ ਕਰੋੜਾਂ 'ਚ ਕੋਈ ਇੱਕ ਹੁੰਦਾ। ਦੇਖੋ, ਮੱਧ ਵਰਗ ਦਾ ਜਿਹੜਾ ਖਿਚਾਓ ਆ, ਉਹਨੂੰ ਤੋੜਨ ਲੱਗ ਜਾਂਦੇ ਨੇ ਬੜੇ ਜਗਿਆਸੂ। ਮੱਧ ਵਰਗ 'ਚੋਂ ਕਦੇ ਉੱਚੇ ਉੱਠ ਗਏ, ਕਦੇ ਫੇਰ ਆ ਗਏ, ਮੱਧ ਵਰਗ 'ਚ ਉੱਚੇ ਉੱਠ ਗਏ, ਕਦੇ ਫੇਰ ਆ ਗਏ। ਇਹ ਜਿਹੜੇ ਕਦੇ ਕਦਾਈ ਉੱਚੇ ਉੱਠ ਜਾਂਦੇ ਨੇ, ਇਹ ਸਾਧੂ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ। ਉਹ ਕਦੇ ਕਦਾਈ ਉੱਠ ਖੜ੍ਹਦੇ ਨੇ, ਫੇਰ ਆ ਜਾਂਦੇ ਨੇ, ਕਿਉਂਕਿ ਖਿਚਾਓ ਆ, ਸਮਾਜ ਦਾ ਖਿਚਾਓ ਆ। ਜਿਵੇਂ ਅਕਸਰ ਕਿਹਾ ਜਾਂਦਾ ਵੀ ਜੇ ਦਸ ਬੰਦੇ ਦੁਸ਼ਟ ਬੈਠੇ ਨੇ, ਦਸ ਬੰਦੇ ਆਪਣੀ ਵਾਈਬ੍ਰੇਸ਼ਨ ਉਵੇਂ ਦੀ ਖਿਲਾਰ ਰਹੇ ਨੇ ਆਲੇ ਦੁਆਲੇ। ਦੇਖੋ, ਜਿਹੋ ਜਿਹਾ ਮੈਂ ਹੈਗਾ, ਭਾਵੇਂ ਮੈਂ ਪਰਮਾਤਮਾ ਦੀਆਂ ਗੱਲਾਂ ਕਰਾਂ, ਮੇਰੇ ਕੋਲੋਂ ਉਵੇਂ ਦੀਆਂ ਤਰੰਗਾਂ ਨਿਕਲ ਗਈਆਂ। ਜੋ ਕੁਛ ਮੇਰੇ ਹਾਵ ਭਾਵ ਨੇ, ਮੇਰੇ ਮਨ 'ਚ ਚੱਲਦਾ, ਜੋ ਕੁਛ ਮੈਂ ਹੈਗਾ। ਹੁਣ ਦੇਖੋ, ਗੁਲਾਬ ਦੇ ਕੋਲੋਂ ਗੁਲਾਬ ਦੀ ਖੁਸ਼ਬੂ ਆਊਗੀ ਨਾ, ਗੇਂਦੇ ਕੋਲੋਂ ਗੇਂਦੇ ਦੀ, ਚਮੇਲੀ ਕੋਲੋਂ ਚਮੇਲੀ ਦੀ, ਕਮਲ ਕੋਲੋਂ ਕਮਲ ਦੀ। ਜਿਹੜਾ ਫੁੱਲ ਹੈਗਾ ਉਹਦੇ ਕੋਲੋਂ ਉਵੇਂ ਦੀ ਉਹ ਖੁਸ਼ਬੂ ਆਊਗੀ। ਇਸ ਕਰਕੇ ਵੀ ਮੈਂ ਜਿਵੇਂ ਦਾ ਹੈਗਾ, ਮੇਰੇ ਕੋਲ ਉਹੀ ਸੁਗੰਧ ਆਊਗੀ। ਹੁਣ ਜੇ ਦਸ ਬੰਦੇ ਦੁਸ਼ਟ ਬੈਠੇ ਨੇ, ਉਹ ਉਵੇਂ ਦੀਆਂ ਤਰੰਗਾਂ ਛੱਡ ਰਹੇ ਨੇ। ਇਹ ਕੁਦਰਤ ਦਾ ਨਿਯਮ ਆ। ਭਾਵੇਂ ਬੰਦਾ ਦੇਖੋ ਇਹ ਭਾਵੇਂ ਬੰਦਾ ਕੁਛ ਵੀ ਕਹੀ ਜਾਵੇ, ਇਹ ਇੱਕ ਕਸਵੱਟੀ ਆ ਸੰਤ ਨੂੰ ਪਰਖਣ ਦੀ, ਸੰਤ ਨੂੰ ਸਮਝਣ ਦੀ, ਭਗਤ ਨੂੰ ਸਮਝਣ ਦੀ। ਹੁਣ ਜਦ ਉਹ ਜਿਵੇਂ ਦੀਆਂ ਗੱਲਾਂ ਕਰ ਰਿਹਾ, ਹੁਣ ਉਹ ਜ਼ਰੂਰੀ ਨਹੀਂ ਵੀ ਗੱਲਾਂ ਰੱਬ ਦੀਆਂ ਕਰ ਰਿਹਾ, ਉਹ ਰੱਬ ਨਾਲ ਜੁੜਿਆ ਹੋਇਆ। ਹੁਣ ਪਤਾ ਤਾਂ ਇਸ ਤਰ੍ਹਾਂ ਲੱਗਦਾ ਨਾ ਵੀ ਜਿਹੜੀਆਂ ਉਹਦੇ ਕੋਲੋਂ ਤਰੰਗਾਂ ਨਿਕਲਦੀਆਂ, ਉਹ ਤੁਹਾਡੇ ਨਾਲ ਜਦ ਟੱਚ ਕਰਦੀਆਂ, ਪ੍ਰਭਾਵਿਤ ਕਰਦੀਆਂ। ਹੁਣ ਮੈਂ ਮੂਲ ਅਰਜ਼ ਕਰਾਂ ਵੀ ਜਿਹੜਾ ਦਸ ਬੰਦੇ ਬੈਠੇ ਨੇ ਦੁਸ਼ਟ, ਉਹ ਦਸਾਂ ਦੀਆਂ ਉਵੇਂ ਦੀਆਂ ਤਰੰਗਾਂ, ਜੇ ਮਹਾਰਾਜ ਕਹਿੰਦੇ ਵੀ ਉਹਦੇ ਕੋਲੋਂ ਸੰਤ ਵੀ ਲੰਘੇ ਜਾਣ, ਉਹਦੇ ਨਾਲ ਜਦੋਂ ਤਰੰਗਾਂ ਟਕਰਾਉਂਦੀਆਂ ਨੇ, ਵਕਤੀ ਤੌਰ 'ਤੇ ਉਹਦੇ ਉੱਧਰ ਵੀ ਭੈੜੇ ਵਿਚਾਰ ਚੱਲ ਪੈਣਗੇ, ਭਾਵੇਂ ਚਾਹੇ ਉਹ ਭੈੜੇ ਵਿਚਾਰ ਉਹਦੇ 'ਤੇ ਅਸਰ ਨਾ ਵੀ ਕਰਦੇ ਹੋਣ, ਪਰ ਵਕਤੀ ਤੌਰ 'ਤੇ ਚੱਲ ਚੱਲ ਪੈਣਗੇ। ਤਾਂ ਹੀ ਕਿਹਾ, ਸੰਗਤ ਕੀਜੈ ਸਾਧ ਕੀ, ਸਖਤ ਸੰਗਤ ਨਾ ਕੀਜੈ। ਬੁਰੇ ਬੰਦੇ ਦੀ ਸੰਗ ਸੰਗ ਨਾ ਕਰੀ, ਭਾਵੇਂ ਇਕੱਲਾ ਬਹਿ ਜੀ। ਵੈਸੇ ਇਕੱਲਾ ਬੈਠਣਾ ਹੈ ਔਖਾ। ਮੈਂ ਇਹ ਵੀ ਅਰਜ਼ ਕਰਾਂ ਵੀ ਇਕੱਲਾ ਜਾਂ ਤਾਂ ਸੰਤ ਬਹਿੰਦਾ ਜਾਂ ਪਾਗਲ।
ਮਨੁੱਖ ਸੰਬੰਧਿਤ ਪ੍ਰਾਣੀ ਆ, ਉਹਨੂੰ ਦੂਜਾ, ਤੀਜਾ, ਚੌਥਾ ਕੋਈ ਨਾ ਕੋਈ ਚਾਹੀਦਾ, ਮੇ ਰੇਡੀਓ, ਟੀ ਵੀ, ਅਖਬਾਰ, ਮੈਗਜ਼ੀਨ, ਮੋਬਾਇਲ, ਕੁਛ ਨਾ ਕੁਛ ਉਹਨੂੰ ਚਾਹੀਦਾ ਜਾਂ ਕੋਈ ਮਨੁੱਖ ਚਾਹੀਦਾ, ਇਕੱਲਾ ਨਹੀਂ ਬੈਠ ਸਕਦਾ। ਹੁਣ ਇਕੱਲਾਪਣ ਮਨੁੱਖ ਨੂੰ ਅਖਰਦਾ। ਇਸ ਕਰਕੇ ਵੀ ਜਿਹੜੀ ਇਹ ਇਕਾਗਰਤਾ ਹੈ, ਇਕਾਗਰਤਾ ਦਾ ਜਿਹੜਾ ਮੈਂ ਪਹਿਲੂ ਬਿਆਨ ਕਰ ਰਿਹਾ ਵੀ ਮੱਧ ਵਰਗ ਦੇ ਵਿੱਚ ਅਸੀਂ ਸਾਰੇ ਹਾਂ। ਮੱਧ ਵਰਗ 'ਚੋਂ ਇਹ ਦੋ ਮਨੁੱਖ ਟੁੱਟਦੇ ਨੇ, ਸੰਤ ਅਤੇ ਪਾਗਲ। ਪਾਗਲ ਮੱਧ ਵਰਗ ਤੋਂ ਥੱਲੇ ਜਾਂਦਾ, ਬੁੱਧੀ ਬੌਧਿਕ ਤਲ ਤੋਂ ਥੱਲੇ ਹੁੰਦਾ, ਉਹਨੂੰ ਪਤਾ ਨਹੀਂ ਇਹ ਇਹਦਾ ਜਿਹੜੀ ਬੇਚੈਨੀ ਆ ਉਹ ਮੱਧ ਵਰਗ ਦੇ ਵਿੱਚ ਆ। ਹੁਣ ਬੇਚੈਨ ਤਾਂ ਪਾਗਲ ਵੀ ਨਹੀਂ ਹੁੰਦਾ। ਹੁਣ ਪਾਗਲ ਬੇਚੈਨ ਕਿਉਂ ਨਹੀਂ ਹੁੰਦਾ? ਹੁਣ ਪਾਗਲ ਨੂੰ ਪਤਾ ਹੀ ਨਹੀਂ, ਹੁਣ ਉਹਦੀ ਸੋ ਬੁੱਧੀ ਓ ਨਹੀਂ ਕੰਮ ਕਰਦੀ, ਬੇਚੈਨੀ ਤਾਂ ਸਮਝ ਨਾਲ ਆਊਗੀ ਨਾ। ਜਿੰਨਾ ਸੂਝਵਾਨ, ਸਿਆਣਾ, ਸਮਝਦਾਰ, ਉਨਾ ਹੀ ਬੇਚੈਨ ਅਤੇ ਜਿੰਨਾ ਧਨਵਾਨ ਉਨਾ ਹੀ ਦੁਖੀ। ਇਹ ਬੋਲ ਵੀ ਬਾਬਾ ਸੰਤ ਸਿੰਘ ਮਸਕੀਨ ਜੀ ਦੇ ਨੇ। ਉਹ ਕਹਿੰਦੇ ਵੀ ਜਿੰਨਾ ਸਿਆਣਾ ਸੂਝਵਾਨ ਉਨਾ ਹੀ ਉਨਾ ਹੀ ਬੇਚੈਨ ਹੋਊਗਾ। ਹੁਣ ਇਸ ਕਰਕੇ ਪਾਗਲ ਕੋਲ ਦਿਮਾਗ ਤਾਂ ਹੈ ਨਹੀਂ, ਉਹ ਸਮਝਦਾਰ ਹੈ ਨਹੀਂ, ਬੇਚੈਨੀ ਹੈ ਨਹੀਂ। ਸੰਤ ਮੱਧ ਵਰਗ ਤੋਂ ਉੱਚਾ ਉੱਠ ਗਿਆ, ਬੇਚੈਨੀ ਪੈਰਾਂ ਦੇ ਥੱਲੇ ਆ ਗਈ। ਇਸ ਕਰਕੇ ਦੋ ਬੰਦੇ ਮੱਧ ਵਰਗ ਤੋਂ ਅਲੱਗ ਹੁੰਦੇ ਨੇ। ਹੁਣ ਜਿਹੜਾ ਇਕਾਗਰਤਾ ਹੈ, ਉਹ ਇੱਕ ਜਿਹੜੀ ਜੈਨੀ ਸਾਧੂ ਨੇ, ਉਹਨਾਂ ਦੇ ਵਿੱਚ ਇੱਕ ਕਹਾਣੀ ਪ੍ਰਚਲਿਤ ਆ ਵੀ ਉਹ ਕਹਿੰਦੇ ਵੀ ਚੋਰੀ ਦੇ ਵਿੱਚ ਇਕਾਗਰਤਾ ਬੜੀ ਬਣਦੀ ਆ। ਇੱਕ ਇੱਕ ਚੋਰ ਸੀ, ਉਹ ਚੋਰ ਵੈਸੇ ਬਾਅਦ ਦੇ ਵਿੱਚ ਜੈਨ ਧਰਮ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ, ਉਹਨੂੰ ਸਮਝ ਆ ਗਈ ਸੀ। ਉਹ ਜਦ ਚੋਰੀ ਕਰਦਾ ਸੀ, ਸੰਨ ਲਾਉਂਦਾ ਸੀ, ਉਹ ਇੰਨੀ ਇਕਾਗਰਤਾ ਦੇ ਵਿੱਚ ਚਲਿਆ ਜਾਂਦਾ, ਕਿਉਂਕਿ ਚੋਰ ਦੀ ਵੈਸੇ ਵੀ ਇਕਾਗਰਤਾ ਹੁੰਦੀ ਆ, ਭਾਵੇਂ ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕਰ ਵੀ ਇਕਾਗਰਤਾ ਇਹ ਬਣੀ ਹੋਈ ਆ, ਉੱਥੇ ਧਿਆਨ ਇੱਕ ਜਗ੍ਹਾ ਸੁੱਕੜ ਕੇ ਆ ਜਾਂਦਾ। ਜਦ ਧਿਆਨ ਇੱਕ ਜਗ੍ਹਾ ਸੁੱਕੜ ਕੇ ਆ ਜੇ, ਬਾਹਰਲੇ ਖੰਡਾਓ ਤੋਂ ਨਿਕਲ ਕੇ ਆ ਜੇ, ਇੱਕ ਜਗ੍ਹਾ ਆ ਕੇ ਜਿਹੜੀ ਇੱਕ ਉੱਥੇ ਇਕਾਗਰਤਾ ਤਾਂ ਬਣ ਜਾਂਦੀ ਹੈ, ਪਰ ਧਿਆਨ ਇੱਕ ਜਗ੍ਹਾ ਖੜ੍ਹਾ ਹੈ, ਉਹ ਚੋਰੀ 'ਚ ਖੜ੍ਹਾ, ਉਹ ਇਹ ਬਾਹਰਲੇ ਪਾਸਿਓਂ ਹੋਰ ਪਾਸਿਓਂ ਸਿਮਟ ਕੇ ਆ ਗਿਆ, ਪਰ ਚੋਰੀ ਦੇ ਵਿੱਚ ਰੁਕਿਆ ਹੋਇਆ। ਹੁਣ ਜਦ ਬੰਦਾ ਇਹ ਇਕਾਗਰਤਾ ਨੂੰ ਸੰਭਾਲੇ, ਉਹ ਚੋਰੀ ਦੇ ਉੱਤੇ ਰੁਕਿਆ ਹੋਇਆ, ਉਹ ਧਿਆਨ ਚੋਰੀ ਤੋਂ ਵੀ ਕ੍ਰੋਸ ਕਰ ਜੇ, ਚੋਰੀ ਨੂੰ ਵੀ ਕ੍ਰੋਸ ਕਰ ਜੇ, ਅੱਗੇ ਲੰਘ ਜੇ, ਫਿਰ ਬੰਦਾ ਸਹਿਜ ਦੇ ਵਿੱਚ, ਸੁੰਨ ਦੇ ਵਿੱਚ ਪ੍ਰਵੇਸ਼ ਕਰਦਾ, ਹਿਰਦੇ ਨੂੰ ਟੱਚ ਕਰਕੇ ਸੁੰਨ 'ਚ ਚਲਿਆ ਜਾਂਦਾ। ਪਰ ਉਹਦੀ ਇਕਾਗਰਤਾ ਤਾਂ ਬਣੀ ਹੁੰਦੀ ਹੈ, ਪਰ ਇਕਾਗਰਤਾ ਚੋਰੀ 'ਤੇ ਖੜ੍ਹੀ ਹੁੰਦੀ ਆ, ਉੱਥੇ ਧਿਆਨ ਜ਼ਰੂਰ ਲਾਜ਼ਮੀ ਹੁੰਦਾ। ਉਹ ਜਿਹੜਾ ਚੋਰ ਸੀ, ਉਹ ਜੈਨ ਧਰਮ ਤੋਂ ਪ੍ਰਭਾਵਿਤ ਹੋ ਗਿਆ ਸੀ। ਉਹਦਾ ਬੇਟਾ ਸੀ ਜਿਹੜਾ, ਉਹਨੇ ਕਿਹਾ ਵੀ ਹੁਣ ਬੇਟਾ ਵੱਡਾ ਹੋ ਗਿਆ, ਇਹਨੂੰ ਕੋਈ ਕੰਮ ਧੰਦੇ ਲਾਈਏ। ਹੁਣ ਜਿਹੜਾ ਬੇਟਾ ਸੀ, ਉਹਨੂੰ ਚੋਰੀ ਸਿਖਾਉਣ ਵਾਸਤੇ ਉਹਨੇ ਕਿਹਾ ਵੀ ਮੈਂ ਐਸੇ ਤਰੀਕੇ ਨਾਲ ਇਹਨੂੰ ਚੋਰੀ ਸਿਖਾਵਾਂ ਵੀ ਚੋਰੀ ਤੋਂ ਇਹਦਾ ਮਨ ਮੁੜ ਜੇ। ਉਹ ਚੋਰੀ ਉਹਨੇ ਸਿਖਾਉਣੀ ਚਾਹੀ, ਪਰ ਚੋਰੀ ਉਹਨੂੰ ਸਿਖਾਈ ਨਹੀਂ ਉਹਨੇ।